ਜੀ ਅੱਜ ਫਗਵਾੜਾ ਸ਼ਹਿਰ ਦੇ ਵਿੱਚ ਇੱਕ ਜਿਹੜੀ ਮੰਤਭਾਗੀ ਘਟਨਾ ਵਾਪਰੀ ਹੈ ਜੀ ਜਿਹੜੇ ਕਰਬਲਜੀ ਤੇ ਉਹਨਾਂ ਦੇ ਬੇਟੇ ਜਿਮੀ ਕਰਬਲ ਦੇ ਨਾਲ ਜਿਹੜਾ ਇਹ ਘਟਨਾ ਹੋਈ ਹੈ ਸਭ ਦੇ ਸਾਹਮਣੇ ਆਈ ਹੈ ਉਸ ਸੰਬੰਧੀ ਪੁਲਿਸ ਨੂੰ ਜਦੋਂ ਵੀ ਜਾਣਕਾਰੀ ਮਿਲੀ ਹੈ ਨਾਲ ਦੀ ਨਾਲ ਸੀ ਐਕਸ਼ਨ ਲਿਆ ਹੈ ਤੇ ਟੀਮਸ ਅਕਿਊਜ਼ਡ ਅਸ ਸੀ ਆਈਡੈਂਟੀਫਾਈ ਕਰ ਲਿਆ ਉਸ ਨੂੰ ਸਰਚ ਕਰਨ ਲਈ ਵੱਖ-ਵੱਖ ਟੀਮਸ ਅਸੀ ਲਗਾਈਆਂ ਹੋਈਆਂ ਹਿਊਮਨ ਇੰਟੈਲੀਜੈਂਸ ਤੇ ਟੈਕਨੀਕਲ ਇਨਪੁਟਸ ਦੋਵਾਂ ਦੇ ਬੇਸਿਸ ਤੇ ਉਸ ਦੀ ਭਾਲ ਚੱਲੀ ਜਾ ਰਹੀ ਹੈ ਤੇ ਜਲਤੋ ਜਲ ਦੋਸ਼ੀ ਨੂੰ ਗ੍ਰਿਫਤਾਰ ਕੀਤਾ ਜਾਏਗਾ ਤੇ ਉਸਤੇ ਸਭ ਤੋਂ ਸਖਤ ਕਾਰਵਾਈ ਕੀਤੀ ਜਾਏਗੀ। ਇਹ ਜਿਹੜੀ ਘਟਨਾ ਵਾਪਰੀ ਹੈ ਪਹਿਲੇ ਵੀ ਇਹਨਾਂ ਦੇ ਇੱਕ ਨਜੀ ਰੰਜਿਸ ਚੱਲ ਰਹੀ ਸੀ ਜਿਸ ਦੇ ਤਹਿਤ ਦੋਸ਼ੀ ਨੇ ਇਹ ਇਸ ਘਟਨਾ ਨੂੰ ਅੰਜਾਮ ਦਿੱਤਾ ਹੈ। ਤੇ ਮੈਂ ਸਾਰੇ ਫਗਵਾੜਾ ਦੇ ਸ਼ਹਿਰ ਦੇ ਵਸਨੀਕਾਂ ਨੂੰ ਤੇ ਸਾਰੇ ਆਪਣੇ ਸਟੇਟ ਦੇ ਵਸਨੀਕਾਂ ਨੂੰ ਇਹ ਹੀ ਇੱਕ ਮੈਸੇਜ ਦੇਣਾ ਚਾਹੂੰਗੀ ਕਿ ਅਸੀਂ ਕਿਸੇ ਵੀ ਰੂਮਰ ਮਾਂਗਰਿੰਗ ਤੋਂ ਬਚੀਏ ਤੇ ਕੋਈ ਵੀ ਸ਼ਹਿਰ ਦਾ ਹੀ ਆਪਣੇ ਸਟੇਟ ਦਾ ਮਾਹੌਲ ਖਰਾਬ ਨਾ ਹੋਣ ਦੇਈਏ। ਪੁਲਿਸ ਅਤੇ ਪ੍ਰਸ਼ਾਸਨ ਦੀ ਜ਼ਰੂਰ ਮਦਦ ਕਰੋ ਤਾਂ ਕਿ ਅਸੀਂ ਦੋਸ਼ੀ ਨੂੰ ਜਲਦ ਤੋਂ ਜਲਦ ਫੜ ਕੇ ਤੇ ਉਸਤੇ ਸਖਤ ਤੋਂ ਸਖਤ ਕਾਰਵਾਈ ਕਰੀਏ। ਥੈਂਕ ਯੂ। ਮੈਮ ਕੱਲ ਮੋਰ ਇੱਕ ਬੰਬੀ ਕਾਲ ਦਿੱਤੀ ਉਹਦੇ ਬਾਰੇ ਕੀ ਹੈ ਮੈਂ ਜਿੰਨੇ ਚੱਕਰੋਂ ਨਹੀਂ ਫੜੇ ਜਾਂਦੇ ਉਹਨਾਂ ਚੱਕਰ ਸੀ ਸ਼ਹਿਰ ਨੂੰ ਨਹੀਂ ਦੇਣਾ ਜਿਹਦੇ ਬਾਰੇ ਤੁਹਾਡੇ ਕੀ ਕਿਹਾ ਹੈ? ਅਸੀਂ ਆਲਰੇਡੀ ਆਪਣੀਆਂ ਟੀਮਸ ਲਗਾ ਦਿੱਤੀਆਂ ਹਨ ਦੋਸ਼ੀਆਂ ਨੂੰ ਫੜਨ ਲਈ ਤੇ ਪੋਜ਼ਿਟਿਵਲੀ ਜਲਦੀ ਤੋਂ ਜਲਦੀ ਅਸੀਂ ਉਹਨਾਂ ਨੂੰ ਅਰੈਸਟ ਕਰਾਂਗੇ ਤੇ ਸਾਡੀ ਇਹੀ ਕੋਸ਼ਿਸ਼ ਹੈ ਕਿ ਇਸ ਇਸ ਸਟੇਜ ਤੱਕ ਗੱਲ ਪਹੁੰਚੇ ਨਾ ਤੇ ਅਸੀਂ ਜਲਦੀ ਹੀ ਉਹਨਾਂ ਨੂੰ ਅਰੈਸਟ ਕਰ ਲਈਏ। ਥੈਂਕ ਯੂ। ਜੀ ਅੱਜ ਫਗਵਾੜਾ ਸ਼ਹਿਰ ਦੇ ਵਿੱਚ ਇੱਕ ਜਿਹੜੀ ਮੰਤਭਾਗੀ ਘਟਨਾ ਵਾਪਰੀ ਹੈ ਜੀ ਜਿਹੜੇ ਕਰਬਲਜੀ ਤੇ ਉਹਨਾਂ ਦੇ ਬੇਟੇ ਜਿਮੀ ਕਰਬਲ ਦੇ ਨਾਲ ਜਿਹੜਾ ਇਹ ਘਟਨਾ ਹੋਈ ਹੈ ਸਭ ਦੇ ਸਾਹਮਣੇ ਆਈ ਹੈ ਉਸ ਸੰਬੰਧੀ ਪੁਲਿਸ ਨੂੰ ਜਦੋਂ ਵੀ ਜਾਣਕਾਰੀ ਮਿਲੀ ਹੈ ਨਾਦੀਨਾਲਸੀ ਐਕਸ਼ਨ ਲਿਆ ਹੈ ਤੇ ਟੀਮਸ ਅਕਿਊਜ਼ਡ ਅਸੀ ਆਈਡੈਂਟੀਫਾਈ ਕਰ ਲਿਆ ਉਸ ਨੂੰ ਸਰਚ ਕਰਨ ਲਈ ਵੱਖ-ਵੱਖ ਟੀਮਸ ਅਸੀ ਲਗਾਈਆਂ ਹੋਈਆਂ ਹਿਊਮਨ ਇੰਟੈਲੀਜੈਂਸ ਤੇ ਟੈਕਨੀਕਲ ਇਨਪੁਟਸ ਦੋਵਾਂ ਦੇ ਬੇਸਿਸ ਤੇ ਉਸ ਦੀ ਭਾਲ جاری ਹੈ ਤੇ ਜਲਤੋ ਜਲ ਦੋਸ਼ੀ ਨੂੰ ਗ੍ਰਿਫਤਾਰ ਕੀਤਾ ਜਾਏਗਾ ਤੇ ਉਸਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏਗੀ। ਇਹ ਜਿਹੜੀ ਘਟਨਾ ਵਾਪਰੀ ਹੈ ਪਹਿਲੇ ਵੀ ਇਹਨਾਂ ਦੇ ਇੱਕ ਨਜੀ ਰੰਜਿਸ਼ ਚੱਲ ਰਹੀ ਸੀ ਜਿਸ ਦੇ ਤਹਿਤ ਦੋਸ਼ੀ ਨੇ ਇਹ ਇਸ ਘਟਨਾ ਨੂੰ ਅੰਜਾਮ ਦਿੱਤਾ ਹੈ। ਤੇ ਮੈਂ ਸਾਰੇ ਫਗਵਾੜਾ ਦੇ ਸ਼ਹਿਰ ਦੇ ਵਸਨੀਕਾਂ ਨੂੰ ਤੇ ਸਾਰੇ ਆਪਣੇ ਸਟੇਟ ਦੇ ਵਸਨੀਕਾਂ ਨੂੰ ਇਹ ਹੀ ਇੱਕ ਮੈਸੇਜ ਦੇਣਾ ਚਾਹੂੰਗੀ ਕਿ ਅਸੀਂ ਕਿਸੇ ਵੀ ਰੂਮਰ ਮਾਂਗਰਿੰਗ ਤੋਂ ਬਚੀਏ ਤੇ ਕੋਈ ਵੀ ਸ਼ਹਿਰ ਦਾ ਹੀ ਆਪਣੇ ਸਟੇਟ ਦਾ ਮਾਹੌਲ ਖਰਾਬ ਨਾ ਹੋਣ ਦੇਈ। ਪੁਲਿਸ ਅਤੇ ਪ੍ਰਸ਼ਾਸਨ ਦੀ ਜ਼ਰੂਰ ਮਦਦ ਕਰੋ ਤਾਂ ਕਿ ਅਸੀਂ ਦੋਸ਼ੀ ਨੂੰ ਜਲਦ ਤੋਂ ਜਲਦ ਫੜ ਕੇ ਤੇ ਉਸਤੇ ਸਖਤ ਤੋਂ ਸਖਤ ਕਾਰਵਾਈ ਕਰੀਏ। ਥੈਂਕ ਯੂ। ਮੈਮ ਕੱਲ ਨੂੰ ਇੱਕ ਬੰਦੀ ਕਾਲ ਦਿੱਤੀ ਉਹਦੇ ਬਾਰੇ ਕੀ ਹੈ ਮੈਂ ਜਿੰਨੇ ਚੱਕਰوں ਨਹੀਂ ਫੜੇ ਜਾਂਦੇ ਉਹਨੇ ਚੱਕਰ ਸੀ ਸ਼ਹਿਰ ਭੁਲ ਨਹੀਂ ਦੇਣਾ। ਜਿਹਦੇ ਬਾਰੇ ਤੁਹਾਡਾ ਕੀ ਕਹਿਣਾ ਹੈ? ਅਸੀਂ ਆਲਰੇਡੀ ਆਪਣੀਆਂ ਟੀਮਸ ਲਗਾ ਦਿੱਤੀਆਂ ਹਨ ਦੋਸ਼ੀਆਂ ਨੂੰ ਫੜਨ ਲਈ ਤੇ ਪੋਜੀਟਿਵਲੀ ਜਲਦੀ ਤੋਂ ਜਲਦੀ ਅਸੀਂ ਉਹਨਾਂ ਨੂੰ ਅਰੈਸਟ ਕਰਾਂਗੇ ਤੇ ਸਾਡੀ ਇਹੀ ਕੋਸ਼ਿਸ਼ ਹੈ ਕਿ ਇਸ ਇਸ ਸਟੇਜ ਤੱਕ ਗੱਲ ਪਹੁੰਚੀ ਨਾ ਤੇ ਅਸੀਂ ਜਲਦੀ ਹੀ ਉਹਨਾਂ ਨੂੰ ਅਰੈਸਟ ਕਰ ਲਈਏ। ਥੈਂਕ ਯੂ।